ਤੇ ਇੱਕ ਹੋਰ Modify ਟਰੈਕਟਰ ਮਿਲਿਆ। ਹਾਲਾਂਕਿ ਯੂਥ ਜਿਹੜਾ ਇਸ ਨੂੰ ਜ਼ਿਆਦਾ ਪਸੰਦ ਕਰਦਾ ਹੈ, ਸੋਚਿਆ ਕਿਉਂ ਨਾ ਮੁੜ ਤੋਂ ਨੌਜਵਾਨ ਗੱਭਰੂ ਦੇ ਨਾਲ ਗੱਲਬਾਤ ਕੀਤੀ ਜਾਵੇ, ਜਾਣੀਏ ਕਿ ਆਖਿਰਕਾਰ ਕੀ ਸ਼ੌਂਕ ਹੈ ਕਿ ਕਿਉਂ Modify ਕਰ ਟਰੈਕਟਰ anandpursahib Vaisakhi ਦਾ ਮੇਲਾ ਵੇਖਣ ਆਇਆ। ਦੇਰ ਨਹੀਂ ਕਰਦੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। Modify ਟਰੈਕਟਰ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਸਿਹਤ ਸਹੂਲਤ ਨਾਲ ਵੇਖਦਾ ਹੈ Modify ਟਰੈਕਟਰ ਕਰ ਰਿਹਾ, ਪਰ ਤੁਹਾਡੇ ਟਰੈਕਟਰ ਦੀ ਗੱਲ ਕੀਤੀ ਜਾਵੇ ਤਾਂ Modify ਤੇ ਹੈ, ਯੂਨੀਕ ਕੀ ਹੈ ਤੇ ਕਿੱਥੋਂ ਆਏ ਹੋ?
ਅਸੀਂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ, ਏਅਰਪੋਰਟ ਲਾਗੋਂ।
ਤੇ ਤੁਹਾਡੇ ਜੇਕਰ ਗੱਲ ਕੀਤੀ ਜਾਵੇ ਪੂਰੇ ਟਰੈਕਟਰ ਦੇ ਵਿੱਚ Modify ਹੈ ਤੇ ਕਿੰਨਾ ਟਾਈਮ ਲੱਗਿਆ ਹੈ ਤੇ ਕਿਹਨੇ ਸੋਚਿਆ ਕਿ ਇਸ ਤਰੀਕੇ ਦੇ ਨਾਲ ਇਹਨੂੰ Modify ਕਰਨਾ ਹੈ?
ਹਾਂਜੀ, ਇਹ ਸਾਡਾ ਵੱਡਾ ਵੀਰ ਹੀ ਆ ਮਨਿੰਦਰ ਵੀਰ, ਤੇ ਉਹਨਾਂ ਦਾ ਹੀ ਇਹ ਟਰੈਕਟਰ ਆ, ਤੇ ਮਤਲਬ ਕਿ ਸ਼ੌਂਕ ਹੀ ਆ ਉਹਨਾਂ ਨੂੰ ਹਨਾ, ਲੋਹੇ ਦੇ ਨਾਲ ਇਸ ਤਰ੍ਹਾਂ ਸ਼ੌਂਕ ਆ ਉਹਨਾਂ ਨੂੰ। ਇੱਕ ਟਰਾਲਾ ਵੀ ਤਿਆਰ ਕਰਾਇਆ ਸਪੈਸ਼ਲ ਮੇਲੇ ਵਾਸਤੇ, ਤੇ ਆਹ ਟਰੈਕਟਰ ਵੀ ਮੇਲੇ ਵਾਸਤੇ ਤਿਆਰ ਕਰਾਇਆ ਸਪੈਸ਼ਲ।
ਤੇ ਜਿਹੜਾ ਤੁਸੀਂ ਟਰਾਲਾ ਕਹਿ ਰਹੇ ਹੋ, ਉਹਦੇ ਵਿੱਚ ਕੀ ਕੀ ਯੂਨੀਕ ਹੈ?
ਹਾਂਜੀ, ਯੂਨੀਕ ਇੱਕ ਤੇ ਉਹਦੇ ਵਿੱਚ ਏਸੀ ਲਾਇਆ ਆਪਾਂ, ਤੇ ਬਾਕੀ ਮਤਲਬ ਕਿ ਥੋੜ੍ਹਾ ਅਲੱਗ ਜਿਹਾ ਚਾਰਜਿੰਗ ਪੁਆਇੰਟ ਆ, ਪੱਖੇ ਵਗੈਰਾ ਵਿੱਚ ਲੱਗੇ ਆ।
ਅਤੇ ਵਿਸਾਖੀ ਦੇ ਤਿਉਹਾਰ ਤੇ ਆਏ ਹੋ ਤੇ ਇਤਿਹਾਸ ਦੀ ਗੱਲ ਕੀਤੀ ਜਾਵੇ ਤੇ ਉੱਤੇ ਵੀ ਚਾਨਣਾ ਪਾਓ।
ਹਾਂਜੀ ਹਾਂਜੀ, ਆਪਣਾ ਮਤਲਬ ਇਤਿਹਾਸ ਇਹ ਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵਿਸਾਖੀ ਵਾਲੇ ਦਿਨ ਮਤਲਬ ਖਾਲਸਾ ਪੰਥ ਸਾਜਿਆ ਸੀ ਹਨਾ, ਖਾਲਸਾ ਪੰਥ ਦੀ ਸ਼ੁਰੂਆਤ ਹੋਈ ਸੀ ਇਸ ਦਿਨ। ਹਾਂਜੀ, ਇਸ ਕਰਕੇ ਆਈਦਾ।
ਅਤੇ ਜੇਕਰ ਗੱਲ ਕੀਤੀ ਜਾਵੇ ਯੂਥ ਦੀ ਤਾਂ ਯੂਥ ਜ਼ਿਆਦਾ ਨਸ਼ਿਆਂ ਦੇ ਵਿੱਚ ਰੁੱਝਿਆ ਨਜ਼ਰ ਆਉਂਦਾ ਹੈ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੋ ਕਹਿਣਾ ਚਾਹਾਂਗੇ ਕਿ ਚੰਗੇ ਕੰਮ ਵੱਲ ਜਾਓ ਮਤਲਬ।
ਹਾਂਜੀ ਹਾਂਜੀ, ਮਤਲਬ ਚੰਗੇ ਕੰਮਾਂ ਲਾਓ, ਜੇ ਮਤਲਬ ਆਪਾਂ ਦੂਜੇ ਮਤਲਬ ਨਸ਼ਿਆਂ ਪੱਤਿਆਂ ਨੂੰ ਛੱਡ ਕੇ ਸਾਨੂੰ ਇਹਦੇ ਨਾਲ ਪਿਆਰ ਆ ਜ਼ਿਆਦਾ ਹਨਾ, ਤੇ ਮਤਲਬ ਇਹੋ ਕਹਿਣਾ ਚਾਹਾਂਗੇ ਕਿ ਇਹ ਕੰਮਾਂ ਦੇ ਵਿੱਚ ਨਾ ਪਾਓ, ਮਾੜੇ ਕੰਮਾਂ ਦੇ ਵਿੱਚ, ਇਹ ਚੰਗੀਆਂ ਚੀਜ਼ਾਂ ਨਾਲ।
ਤਾਂ ਜੇਕਰ ਤੁਹਾਡੀ ਆਪਸੀ ਜ਼ਿੰਦਗੀ ਦੀ ਰੁੱਝੀ ਜ਼ਿੰਦਗੀ ਦੇ ਰੁਝਾਨ ਦੀ ਗੱਲ ਕੀਤੀ ਜਾਵੇ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਦੇ ਹੋ ਤੁਸੀਂ?
ਅਸੀਂ ਮੈਡਮ ਹਾਲੇ ਸਟੱਡੀ ਕਰਦੇ ਹਾਂ, ਤੇ ਨਾਲ ਨਾਲ ਖੇਤੀਬਾੜੀ ਦਾ ਕੰਮ ਆ ਆਪਣਾ, ਤੇ ਨਾਲ ਨਾਲ ਬਸ ਇੱਦਾਂ ਹੀ ਸ਼ੌਂਕ ਆ ਮੇਲਿਆਂ ਦਾ, ਤੇ ਬਸ ਇੱਦਾਂ।
ਤੇ ਜਿਹੜੀ ਦੂਰੋਂ ਦੂਰੋਂ ਸੰਗਤ ਗੁਰੂ ਘਰ 'ਚ ਮੱਥਾ ਟੇਕਣ ਲਈ ਆ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਇਹੋ ਕਹਿਣਾ ਚਾਹਾਂਗੇ ਕਿ ਮੈਡਮ ਕਿ ਮਤਲਬ ਸਾਡੇ ਗੁਰੂਆਂ ਨੇ ਜਿਹੜੇ ਰਾਹ 'ਤੇ ਸਾਨੂੰ ਚੱਲਣ ਲਈ ਕਿਹਾ ਵਾ, ਪਹਿਲੇ ਤਾਂ ਅਸੀਂ ਉੱਧਰ ਚੱਲੀਏ, ਠੀਕ ਆ, ਤੇ ਬਾਕੀ ਇਹ ਆ ਕਿ ਹੁਲੜਬਾਜ਼ੀ ਨਾ ਕਰੀਏ, ਆਪਾਂ ਪ੍ਰੇਮ ਪਿਆਰ ਦੇ ਨਾਲ ਸਾਰੇ ਚੱਲੀਏ, ਤੇ ਬਾਕੀ ਨਸ਼ੇ ਪੱਤਿਆਂ ਤੋਂ ਦੂਰ ਰਹੀਏ। ਮੇਰੇ ਵੀਰ ਸਾਰਿਆਂ ਨੂੰ ਮੇਰਾ ਇਹੋ ਹੀ ਸੁਨੇਹਾ ਕਿ ਨਸ਼ੇ ਪੱਤੇ ਛੱਡ ਕੇ ਆਪਾਂ ਚੰਗੇ ਰਸਤੇ ਪਈਏ, ਗੁਰੂ ਦੇ ਲੜ ਲੱਗੀਏ ਆਪਾਂ।
ਤਾਂ ਇੱਕ ਆਖਰੀ ਸਵਾਲ ਇਹ ਹੈ ਕਿ ਪਹਿਲੇ ਦੇ ਸਮੇਂ ਦੀ ਗੱਲ ਕੀਤੀ ਜਾਵੇ, ਚਲੋ ਹਾਲੇ ਵੀ ਕਈ ਜਗ੍ਹਾ ਦੇ ਵਿੱਚ ਹੈ ਕਿ ਬੀਬੀਆਂ ਜਿਹੜੀਆਂ ਨੇ ਟਰੈਕਟਰ ਟਰਾਲੀ ਦੇ ਵਿੱਚ ਜਾਂਦੀਆਂ ਨੇ, ਗੀਤ ਉਹ ਗਾਉਂਦੀਆਂ ਨੇ ਤੇ ਵਿੱਚ, ਪਰ ਅੱਜ ਕੱਲ੍ਹ Modify ਟਰੈਕਟਰ ਦੇ ਵਿੱਚ ਕਾਫੀ ਡਿਫਰੈਂਸ ਆ ਚੁੱਕਿਆ ਹੈ ਕਿ ਹੁਣ ਉਸ ਸਮੇਂ ਨੂੰ ਵੀ ਮਿਸ ਕਰਦੇ ਹੋ?
ਹਾਂ ਹਾਂਜੀ ਹਾਂਜੀ ਮੈਡਮ, ਸਮੇਂ ਦੇ ਨਾਲ ਤੁਹਾਨੂੰ ਪਤਾ ਫਿਰ ਫਰਕ ਪੈ ਹੀ ਜਾਂਦਾ। ਹਾਂਜੀ, ਮਿਸ ਕਰਦੇ ਹਾਂ ਜ਼ਰੂਰ, ਪਰ ਇਹ ਆ ਕਿ ਜਿਵੇਂ ਜਿਵੇਂ ਸਮਾਂ ਚੱਲਣ ਡਿਆ ਉਸ ਹਿਸਾਬ ਦੇ ਨਾਲ।
ਆ
ਹਾਂਜੀ,
ਅਤੇ ਅੰਮ੍ਰਿਤਸਰ ਤੋਂ ਕਿੰਨੀ ਸੰਗਤ ਨੂੰ ਲੈ ਕੇ ਆਪਣੇ ਨਾਲ ਆਏ ਹੋ
ਅਸੀਂ ਮੈਡਮ ਆਪਣੇ ਫਰੈਂਡ ਫਰੈਂਡ ਸਰਕਲ ਹੀ ਆ, ਮਤਲਬ ਦਸ ਕੁ ਜਾਣੇ ਆਪਾਂ, ਮੁੰਡੇ ਮੁੰਡੇ ਹੀ ਆਪਣਾ ਵੀਰ ਭਰਾ। ਉਹ
ਤੇ ਆਖਰੀ ਵਿੱਚ ਕੀ ਕਹਿਣਾ ਚਾਹੋਗੇ?
ਆਖਰੀ ਵਿੱਚ ਇਹੋ ਹੀ ਕਹਿਣਾ ਚਾਹਾਂਗੇ ਕਿ ਜਿਹੜੇ ਮੁੰਡੇ ਹੁਲੜਬਾਜ਼ੀ ਕਰਦੇ ਆ ਇੱਥੇ ਆਣ ਕੇ, ਉਹ ਨਾ ਕਰਨ। ਇੱਕ ਦੇ ਨਾਲ ਇਹ ਆ ਕਿ ਮੈਡਮ ਸਾਰੇ ਬਦਨਾਮ ਹੋ ਜਾਂਦੇ ਆ। ਆਪਾਂ ਇਹ ਹੁਲੜਬਾਜ਼ੀ ਵਾਸਤੇ ਨਹੀਂ ਲਾਇਆ, ਆਪਾਂ ਆਪਣੇ ਸ਼ੌਂਕ ਲਈ ਲਾਇਆ ਵਾ, ਮਤਲਬ ਵਧੀਆ ਤਿਆਰ ਕਰਾ ਕੇ ਮਤਲਬ ਵਧੀਆ ਦਿਖਣ ਵਾਲੀ ਚੀਜ਼। ਇਸ ਕਰਕੇ ਇਹੋ ਕਹਿਣਾ ਚਾਹਾਂਗੇ ਕਿ ਪ੍ਰੇਮ ਪਿਆਰ ਦੇ ਨਾਲ ਆਓ, ਆਪਣੇ ਗੁਰੂ ਦੇ ਲੜ ਲੱਗੋ।
ਕਿੱਥੋਂ ਆਏ ਹੋ, ਟਰੈਕਟਰ ਦੇ ਵਿੱਚ ਬੈਠੇ ਹੋ, ਕਿੱਥੋਂ ਸੰਗਤਾਂ ਲੈ ਕੇ ਆਏ ਹੋ?
ਅਸੀਂ ਆਏ ਗੁਰਦਾਸਪੁਰ ਸ਼ਹਿਰ ਤੋਂ, ਸਾਡਾ ਗੁਰਦਾਸਪੁਰ ਜ਼ਿਲ੍ਹਾ, ਸੰਤ ਜਿਸ ਤਰ੍ਹਾਂ ਕਰਦੀ ਹੈ ਕਲਾਨੌਰ ਸਾਨੂੰ ਬਲਾਕ ਪੈਂਦਾ, ਉੱਥੋਂ ਦੇ ਸਾਰੀ ਸੰਗਤ ਨੂੰ।
ਤੇ ਅੱਜ ਗੁਰੂ ਘਰ ਮੱਥਾ ਟੇਕਣ ਦੇ ਲਈ ਆਏ ਹੋ, ਹਰ ਸਾਲ ਆਉਂਦੇ ਹੋ ਜਾਂ ਵਿਸਾਖੀ ਦੇ ਪਰਵ ਤੇ ਹੀ ਆਉਂਦੇ ਹੋ?
ਨਹੀਂ, ਹਰ ਸਾਲ ਵਿਸਾਖੀ ਦੇ ਪੁਰਬ ਤੇ ਆਈਦਾ ਵਾ, ਹੋਲੇ ਮਹੱਲੇ ਤੇ ਵੀ ਆਏ ਹਾਂ, ਹੁਣ ਸੰਗਤ ਲੈ ਕੇ ਆਈਦਾ, ਮਤਲਬ ਪਹਿਲਾਂ ਮੁੰਡੇ ਮੰਡੇ ਆਈਦੇ ਹੋਲੇ ਤੇ, ਹੁਣ ਸੰਗਤ ਲੈ ਕੇ ਆਈਦਾ।
ਵਿਸਾਖੀ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ ਹੈ, ਅੱਜ ਤੁਸੀਂ ਕਹਿੰਦੇ ਹੋ ਹਰ ਸਾਲ ਆਉਂਦੇ ਆ, ਤੇ ਇਹਦੇ ਬਾਰੇ ਵੀ ਦੱਸੋ।
ਵਿਸਾਖੀ ਦਾ ਤਿਉਹਾਰ ਮਤਲਬ ਅੰਮ੍ਰਿਤ ਸੰਚਾਰ ਕਰਾਇਆ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਸਿੱਖ ਇਤਿਹਾਸ ਦਾ, ਜਦੋਂ ਮਤਲਬ ਗੁਰੂ ਗੁਰੂ ਦੇ ਲੜ ਲਾਇਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਮਤਲਬ ਤਾਂ ਇਸ ਕਰਕੇ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਤਾਂ ਕਰਕੇ।
ਤਾਂ ਜਿਹੜੇ ਟਰੈਕਟਰ ਤੇ ਆਉਂਦੇ ਨੇ ਗੁਰੂ ਘਰ ਦੇ ਲਈ ਮੱਥਾ ਟੇਕਣ ਲਈ, ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਆਪਣੇ ਮੋਟਰਸਾਈਕਲ, ਸਕੂਟਰ, ਗੱਡੀਆਂ ਤੇ ਆਉਂਦੇ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਲਈ ਇਹੋ ਕਹਿਣਾ ਚਾਹੁੰਦੇ ਹਾਂ ਕਿ ਹੁਲੜਬਾਜ਼ੀ ਨਹੀਂ ਕਰਨੀ ਚਾਹੀਦੀ, ਟਰੈਕਟਰ ਨਹੀਂ ਭਜਾਉਣੇ ਚਾਹੀਦੇ। ਜੇ ਭਜਾਉਣੇ ਆ ਤੇ ਆਪਣੇ ਕੋਲ ਲਾਗੇ ਲੁਗੇ ਮੇਲਿਆਂ ਮੂਲਿਆਂ ਤੇ ਭਜਾ ਲਏ, ਮੇਲੇ ਦੇ ਟਰੈਕਟਰ ਨਹੀਂ ਭਜਾਉਣੇ ਚਾਹੀਦੇ। ਪਿਛਲੀ ਵਾਰੀ ਬੜਾ ਵੱਡਾ ਕਾਂਡ ਹੋ ਗਿਆ ਸੀ, ਇਸ ਕਰਕੇ ਇੱਕ ਬੇਨਤੀ ਆ ਵਾ ਕਿ ਮਤਲਬ ਹੁਲੜਬਾਜ਼ੀ ਨਹੀਂ ਕਰਨੀ ਚਾਹੀਦੀ।
ਤੇ ਸਾਧ ਸੰਗਤਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਕਿ ਗੁਰੂ ਘਰ ਆਓ, ਮੱਥਾ ਟੇਕੋ, ਦੁਨੀਆ ਦੇ ਮੌਜ ਮੇਲਾ ਵੇਖੋ, ਤੇ ਹੁਲੜਬਾਜ਼ੀ ਨਾ ਕਰੋ, ਟਰੈਕਟਰ ਨਾ ਭਜਾਓ, ਮਸਤੀ ਨਾ ਆਪਣੀ ਨਾ ਜ਼ਿਆਦਾ ਮਸਤੀ ਨਾ ਕਰੋ ਜੋ ਲੋਕਾਂ ਨੂੰ ਪਰੇਸ਼ਾਨ ਹੋ।
ਤੇ ਕਿੰਨੀ ਕੁ ਸੰਗਤ ਅੱਜ ਜੋ ਤੁਸੀਂ ਆਪਣੇ ਨਾਲ ਗੁਰਦਾਸਪੁਰ ਸ਼ਹਿਰ ਤੋਂ ਇੰਨੀ ਦੂਰ ਲੈ ਕੇ ਆਏ ਹੋ?
ਕਮ ਸੇ ਕਮ ਤੀਹ ਪੈਂਤੀ ਜਣੇ ਹੋਣੇ ਆ, ਦਾ ਮਤਲਬ ਮਤਲਬ ਉਹ ਕੁੜੀਆਂ ਹੋਣੀਆਂ, ਉਹ ਬਾਕੀ ਆਪਣੇ ਆਪਣੇ ਘਰ ਫੈਮਿਲੀ।
ਅਤੇ ਵਿਸਾਖੀ ਦੇ ਪਰਵ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਿਸਾਖੀ ਦੇ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਤੇ ਅੰਮ੍ਰਿਤ ਛਕਣ, ਗੁਰੂ ਦੇ ਲੜ ਲੱਗਣ ਤੇ ਸਿੱਖ ਜਿਹੜਾ ਨਸ਼ੇ ਦੀ ਮਤਲਬ ਅੱਜ ਕੱਲ੍ਹ ਲਹਿਰ ਚੱਲਦੀ ਪਈ ਆ, ਉਹਨੂੰ ਰੋਕਣ ਤੇ ਗੁਰੂ ਨਾਲ ਜੁੜਨ, ਨਸ਼ੇ ਛੱਡਣ। ਹਾਂਜੀ, ਜਿ- ਜਿਸ ਨਾਲ ਗੁਰੂ ਘਰ ਵਿੱਚ ਸੰਗਤ ਰੌਣਕਾਂ ਲੱਗਣ। ਹਾਂਜੀ।
ਤੇ ਤੁਸੀਂ ਹਰ ਸਾਲ ਆਉਂਦੇ ਹੋ ਜਾਂ ਇਸ ਵਾਰ ਪਹਿਲੀ ਵਾਰ ਆਏ ਹੋ?
ਨਹੀਂ ਨਹੀਂ, ਹਰ ਸਾਲ ਵਿਸਾਖੀ ਤੇ ਆਈਦਾ ਜੀ।
ਮੋਡੀਫਾਈਡ ਟਰੈਕਟਰ ਦੀ ਵੀ ਗੱਲ ਕੀਤੀ ਤੇ ਆਪ ਬੀਤੀ ਉਹਨਾਂ ਦੀ ਜ਼ਿੰਦਗੀ ਦੇ ਨਾਲ ਵੀ ਗੱਲਬਾਤ ਕੀਤੀ। ਹਾਲਾਂਕਿ ਦੱਸ ਦਈਏ ਕਿ ਨੌਜਵਾਨ ਜਿੱਥੇ ਵੱਖ-ਵੱਖ ਚੀਜ਼ਾਂ ਕਰਦਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਰੁਝਾਨ ਕਰਦਾ ਹੈ, ਕੋਈ ਕਿਸੇ ਆਪਣੀ ਸ਼ੌਂਕ ਨੂੰ ਪੂਰਾ ਕਰਦਾ ਹੈ ਤੇ ਕੋਈ ਕਿਸੇ ਚੀਜ਼ ਨੂੰ ਕਰਦਾ ਹੈ, ਪਰ ਨੌਜਵਾਨ ਦੇ ਮੂੰਹ ਤੋਂ ਇਹ ਸੁਣਨਾ ਕਿ ਹੁੱਲੜਬਾਜ਼ੀ ਤੋਂ ਦੂਰ ਰਹੋ, ਜੇਕਰ ਗੁਰੂ ਘਰ ਵਿਸਾਖੀ ਦਾ ਤਿਉਹਾਰ ਮਨਾਉਣ ਲਈ ਆਇਓ, ਅਮਨ ਸ਼ਾਂਤੀ ਦੇ ਨਾਲ ਆਓ ਤੇ ਆਪਣਾ ਮੱਥਾ ਟੇਕ ਕੇ ਖੁਸ਼ੀ ਨਾਲ ਪੂਰਾ ਹੀ ਤਿਉਹਾਰ ਨੂੰ ਇੰਜੋਏ ਕਰੋ। ਇੰਨਾ ਹੀ ਨਹੀਂ ਬਲਕਿ ਤੁਹਾਨੂੰ ਦੱਸ ਦਈਏ ਕਿ ਹੋਰ ਵੀ ਸ਼ਖਸੀਅਤਾਂ ਜੇਕਰ ਮਿਲਦੀਆਂ ਜਾਣਗੀਆਂ ਅੱਜ ਮੇਲੇ ਦੇ ਵਿੱਚ anandpur sahib ਦੇ ਵਿੱਚ ਵਿਸਾਖੀ ਦਾ ਤਿਉਹਾਰ ਮਨਾਉਣ ਜੋ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਧੰਨਵਾਦ।